ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ। ਕੋਟਲੇ ਪਿੰਡ ਦੇ ਵਿੱਚ ਆ ਤੇ ਜਾਨਵਰ ਇੱਕ ਹੀ ਵਿਖਾਉਣਾ, ਪਰ ਵਿਖਾਉਣਾ ਤੁਹਾਨੂੰ ਮਿੱਤਰੋ ਦੋਵਾਂ ਵਰਗਾ ਵਾ, ਭਾਅ ਦੇ ਵਿੱਚ ਵੀ ਤੇ ਦੁੱਧ ਦੇ ਪੱਖ ਦੇ ਵਿੱਚ ਵੀ। ਥਣ ਥਣ ਬਹੁਤ ਚੰਗਾ ਲੱਗਾ, ਪਲੂਣ ਵੱਛੀ ਸੂਈ ਹੋਈ ਆ, ਬੱਚਾ ਇਹਦਾ ਜਿਹੜਾ ਉਹ ਮਰਿਆ ਹੋਇਆ ਵਾ, ਕੁਝ ਕੁ ਦਿਨਾਂ ਦੀ ਉਹ ਸੂਈ ਦਾ। ਵੀਡੀਓ ਬਣਾਉਣ ਦਾ ਹਜੇ ਅੱਧਾ ਦਿਨ ਹੀ ਲੰਘਿਆ, ਉਸ ਹਿਸਾਬ ਤੇ ਇਹਦੇ ਲੇਵੇ ਦੀ ਤੁਸੀਂ ਜੱਜਮੈਂਟ ਕਰਨੀ ਹੈ। ਲੈ ਪੁੱਤ ਟਾਈਮ ਦਿਖਾ ਦੀ, ਉਸ ਹਿਸਾਬ ਤੇ ਜੱਜਮੈਂਟ ਕਰ ਲੂਗਾ ਅਗਲਿਆਂ ਦੇ ਲੇਵੇ ਦੀ। ਸਾਰੀ ਗੱਲਬਾਤ ਕਰ ਲੈਂਦੇ ਆਪਾਂ ਭਰਾ ਹੋਣਿਆਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰੇ।
ਸਿਹਤਾਂ ਠੀਕ ਠਾਕ ਆ ਮੇਰੇ ਭਰਾ ਦੀ?
ਹਾਂਜੀ, ਕਿਰਪਾ ਹੀ ਕਿਰਪਾ।
ਅੱਛਾ ਵੀਰੇ, ਨਾਮ ਦੱਸੀਏ ਕਿਰਾਂ ਦੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ।
ਹਾਂਜੀ।
ਰਣਜੀਤ ਵੀਰੇ, ਜਿਹੜੀ ਵੈੜ ਆਪਣੇ ਵੇਚਣੀ ਆ ਇਹ ਫਿਰ ਖਰੀਦੀ ਹੋਈ ਆ?
ਹਾਂ, ਖਰੀਦੀ ਆ ਵੀਰੇ।
ਠੀਕ ਆ, ਬੱਚਾ ਆਪਣੇ ਕੋਲ ਹੀ ਮਰਿਆ ਜਾਂਦਾ?
ਹਾਂ, ਮੇਰੇ ਕੋਲੇ ਆ ਕੇ ਮਰਿਆ, ਵੀਡੀਓ ਆਪਣੇ ਕੋਲ ਹੈਗੀ ਹੈ ਜੀ।
ਠੀਕ ਆ ਵੀਰੇ, ਕਿੰਨੇ ਦਿਨਾਂ ਦੀ ਸੂਈ ਆ ਵੀਰੇ?
ਇਹ ਬਾਈ 20 ਕੁ ਦਿਨਾਂ ਦੀ ਸੂਈ ਆ।
ਠੀਕ ਆ ਬਾਈ, ਤੇ ਕਿੰਨਾ ਦੁੱਧ ਤਿਆਰ ਆ 20 ਦਿਨਾਂ ਦੀ ਸੂਈ ਚ?
ਹਾਂਜੀ। ਹੁਣ 15 ਕਿਲੋ ਬਾਈ।
15 ਕਿਲੋ।
ਹਾਂਜੀ ਹਾਂਜੀ, ਪੂਰੀ ਓਕੇ ਬਾਈ, ਪੂਰੀ।
ਚਵਾਈ ਚੁਈ ਨੂੰ ਕਿਵੇਂ ਆ ਬਾਈ? ਠੰਡੀ ਸੀਲ ਆ ਹੈ? ਠੀਕ ਆ, ਵੈੜ ਚੰਗੀ ਆ ਤੇਰੀ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਰੇਟ ਇਹਦਾ ਬਾਈ ਫਿਰ?
ਰੇਟ ਇਹਦਾ 40,000 ਰੁਪਏ। ਜੇ ਬੱਚੀ ਹੁੰਦੀ ਤਾਂ ਪਤਾ ਹੀ ਆਪਾਂ ਨੂੰ ਕਿੱਥੇ ਬੱਚੀ ਮਰੀ ਕਰਕੇ।
40,000। ਅੱਛਾ, ਵੱਛੀ ਤੇਰੇ ਕੋਲੇ ਮਰੀ, ਫਿਰ ਡਾਊਨ ਡੂਨ ਸੀ ਕਿ ਕੀ ਕਰਨ ਬਾਈ?
ਉਹ ਠੰਡ ਹੀ ਲੱਗ ਗਈ ਉਹਨੂੰ ਬਾਈ।
ਠੰਡ ਲੱਗ ਗਈ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਇਹਨੇ ਤਾਂ ਨਹੀਂ ਕੀਤਾ ਬੱਚੇ ਬੁੱਚੇ ਦਾ?
ਨਹੀਂ ਨਹੀਂ, ਕੀਤਾ ਹੀ ਨਹੀਂ ਇਹਨੇ ਕੋਈ ਵਿਚਾਰ, ਪਹਿਲੇ ਵੀ ਕੜਾਈ 'ਚ ਹੀ ਪਿਆਉਂਦੇ ਸੀ।
ਇਹ ਠੀਕ ਆ ਬਾਈ, ਠੀਕ ਆ। ਥਣ ਤੁਹਾਨੂੰ ਬੜਾ ਚੰਗਾ ਲੱਗਾ ਹਨਾ।
ਹਾਂਜੀ ਹਾਂਜੀ। ਚੁਆਈ ਵੀ ਬਹੁਤ ਭੂ ਕਰ ਗਈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ।
ਇਹੋ ਜੀ ਬੈਠਦੇ ਯਾਰ ਤੋਕੜ ਗੱਭਣ ਹੋ ਗਈ 35 36 ਨੂੰ ਬਈ ਆਪਾਂ ਵੇਚ ਲੈਂਦੇ ਆ।
ਹਾਂ ਹਾਂ, ਵੇਚੀ ਆਪਾਂ ਅੱਗੇ ਇੱਕ ਵੇਚੀ ਸੀ ਕਿਰਾ।
ਹਾਂ। ਅੱਛਾ, ਨੰਬਰ ਬਰੀ?
ਮੇਰਾ 98556 24804, 98556 24804।
ਇੱਕ ਵਾਰੀ ਹੋਰ ਬੋਲ ਦੇ। ਤੇ ਤੋਰੀ ਬਾਈ ਨੂੰ ਕੱਢੀ ਬਾਹਰ ਨੂੰ। ਲੈ ਮਿੱਤਰੋ, ਪਹਿਲਾ ਸੂਆ ਸੂਈ ਆ। ਹੁਣ ਆਪਾਂ ਇਹੋ ਜਿਹੀ ਵੱਛੀ ਅੱਜ ਤੋਕੜ ਗੱਭਣ ਵੀ ਵੇਚਦੇ ਆ ਤਾਂ ਮਿੱਤਰੋ ਆਪਾਂ ਇਹ ਸੋਚਦੇ ਆ ਵੀ 40,000 ਵੱਟਿਆ ਜਾਵੇ ਤੋਕੜ ਗੱਭਣ ਦੇ, ਤੇ ਫਿਰ ਸੱਜਰ ਆ 20 ਦਿਨਾਂ ਦੀ ਸੂਈ ਆ। ਬਾਕੀ ਵੱਡੀ ਗੱਲ ਇਹ ਆ ਵੀ ਜਿਹੜਾ 2 ਕਿਲੋ ਬੱਚੇ ਨੇ ਪੀਣਾ ਸੀ ਉਹ ਵੀ ਬਚ ਜਾਣਾ ਹੁਣ ਤੁਹਾਡਾ ਇਹ ਤੋਂ ਬਾਅਦ, ਕਿਉਂਕਿ ਬਾਈ ਥਣ ਲੇਵੇ ਦੀ ਕੁਆਲਿਟੀ ਵਹਿੜੀ ਨੂੰ ਬਹੁਤ ਚੰਗੀ ਆ, ਉਂਝ ਵੀ ਠੰਡੀ ਸੀਲ ਸਾਊਸ ਲੱਗ ਵੱਛੀ ਆ, ਥਣ ਥੁਣ ਚੰਗਾ ਲੱਗਾ। ਦੁੱਧ 15 ਕਿਲੋ ਤਿਆਰ ਹੈ ਬਾਈ, ਸੇਵਾ ਕਰ ਲੈ 17 18 ਦੇ ਜੂਗੀ।
ਹਾਂਜੀ ਹਾਂਜੀ, ਬਹੁਤ। ਹਾਂ ਬਾਈ, 17-18 ਕਿਲੋ ਦੇ ਦੂਗੀ।
ਦੇਣਾ ਵੀ ਬਣਦਾ ਬਾਈ ਇਹਨੂੰ।
ਹਾਂ, ਵੈੜ ਬਹੁਤ ਚੰਗੀ ਬਾਈ ਯਾਰ।
ਨਹੀਂ ਠੀਕ ਆ, ਵੱਛੀ ਠੰਡੀ ਠੰਡੀ ਵੀ ਚੰਗੀ ਆ, ਮੂੰਹ ਮਾਂ ਚੰਗਾ ਯਾਰ, ਹੈ ਬਾਹਲੀ ਵੱਡੀ ਉੱਚੀ ਨੀ ਗੀ, ਹਜੇ ਨਵਾਂ ਦੰਦਾਂ 'ਚ ਤਾਂ ਖੀਰੀ ਦੋਂਦੀ ਹੋਊ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਾਹਲੀ ਡੀਪਲ ਜੀ ਨਹੀਂ ਗੀ,
ਮੈਂ ਨਾ ਵੇਖੀਏ ਮਾੜਾ ਪੱਟੀ ਤੂੰ ਬਾਈ ਪੱਟ ਬਾਈ ਵੇਖ ਹੀ ਲੈਣੇ ਆਪਾਂ, ਤੂੰ ਦੰਦ ਪੱਟ ਦੇ ਬਾ, ਵੇਖਣੀ ਸਾਡੀ ਜ਼ਿੰਮੇਵਾਰੀ।
ਮੈਨੂੰ ਤਾਂ ਖੀਰੀ ਹੋਈ ਹੈ ਯਾਰ। ਮੈਂ ਵੇਖ ਅੱਗੇ ਹੈ ਹੈ ਖੀਰੀ ਲੱਗਦੀ ਹੈ।
ਚਲੋ ਖੀਰੀ ਹੋਵੇ ਦੋਂਦੀ ਹੋਵੇ, ਕਿਹੜਾ ਬੁੱਢੀ ਹੋ ਗਈ ਆ।
ਚਲੋ ਆਪਾਂ ਕੁਛ ਵੀ ਸਾਹਮਣੇ ਆ ਜੀ।
ਹਾਂ, ਤੇ ਵੀਰੇ ਮੰਨ ਲਾ ਜੇ ਕੋਈ ਹੁਣ ਕਵੇ ਵੀ ਬਈ ਆਨਲਾਈਨ ਭੇਜ ਦੇ, ਦੁੱਧ ਦੀ ਗਾਰੰਟੀ ਹੋਊਗੀ ਬਾਈ?
ਹਾਂ, ਗਰੰਟੀ ਹੈ ਬਾਈ।
ਚਵਾ ਕੇ ਵੀਡੀਓ ਕਾਲ ਤੇ ਦੇ ਦੀ ਮੇਰਾ ਬਾਈ ਬਣ ਕੇ, ਗਾਰੰਟੀ ਨਾਲ ਲਈ ਯਾਰ।
ਹਾਂ, ਦੇ ਦਾਂਗੇ, ਵੀਡੀਓ ਕਾਲ ਤੇ ਚਵਾ ਦਾਂਗੇ, ਕੋਈ ਚੱਕਰ ਨਹੀਂ ਬਾਈ।
ਹਾਂ, ਗਾਰੰਟੀ ਦਾ ਲਈ ਨਾ ਯਾਰ, ਗੱਲ ਹੀ ਖਤਮ।
ਹਾਂ, ਮੈਨੇ ਆਪਣੇ ਕੋਲ ਪਹੁੰਚਾ ਡੰਗ ਦੇ, ਰੋਟੀ ਪਾਣੀ ਖਵਾਉ, ਭਾਵੇਂ ਰਾਤ ਰਵੇ ਮੇਰੇ ਕੋਲ ਬੰਦਾ। ਹੋਰ ਦੱਸੋ।
ਠੀਕ ਆ ਬਾ। ਹਾਂ, ਮੈਂ ਕਿਵੇਂ ਯਾਰ ਅਗਲਾ ਜਾ ਕੇ ਪੱਠੇ ਨਹੀਂ ਪਾਉਂਦਾ ਬਾਈ, ਕਸੂਰ ਵਪਾਰੀ ਚ ਕੱਢ ਦਿੰਦਾ।
ਹਾਂ, ਇਹਦਾ ਸੇਵਾ ਤੇ ਦੇਣਾ ਹੀ ਬਾਈ।
ਹਾਂ ਲੈ ਮਿੱਤਰੋ, ਪਿੰਡ ਕੋਟਲਾ ਤੇ ਜ਼ਿਲ੍ਹਾ ਫਿਰੋਜ਼ਪੁਰ।